ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਚਰਨ ਘੁੰਮਣ Ghaint Looks Boutique Patiala ਤੋਂ। ਸਾਡੇ ਬੁਟੀਕ ਦਾ ਕੰਮ ਚੱਲ ਰਿਹਾ ਸੀਗਾ, ਇਸ ਕਰਕੇ ਸਾਡੇ ਤੋਂ ਕੋਈ ਵੀ ਵੀਡੀਓ ਨਹੀਂ ਪਾਈ ਗਈ ਹੈਗੀ ਤੇ ਸਾਡਾ ਸਾਰਾ ਹੀ ਕੰਮ ਲੇਟ ਹੋ ਗਿਆ। ਇਸ ਕਰਕੇ ਅਸੀਂ ਕੋਈ ਵੀ ਵੀਡੀਓ ਨਹੀਂ ਪਾਈ ਹੈਗੀ ਕਾਫੀ ਟਾਈਮ ਤੋਂ। ਤੇ ਜੋ ਵੀ ਅਸੀਂ ਹੁਣ ਬਣਾਇਆ ਆ, ਉਹ ਅਸੀਂ ਤੁਹਾਨੂੰ ਦਿਖਾਉਂਦੇ ਆਂਗੇ ਨਵੀਂ ਵੀਡੀਓ ਤੋਂ, ਨਵੀਂ ਸ਼ੁਰੂਆਤ ਤੋਂ। ਇਹ ਅਸੀਂ ਇੱਕ ਨਵੀਂ ਡਰੈਸ ਬਣਾਈ ਹੈਗੀ ਲਹਿੰਗੇ ਦੇ ਨਾਲ। ਇਹ ਸਾਰੀ ਕਰੇਪ ਦੇ ਉੱਪਰ ਬਣੀ ਹੋਈ ਹੈ, ਮਹਿਰੂਨ ਕਲਰ ਦੇ ਉੱਪਰ ਹੈਂਡ ਵਰਕ ਦੇ ਵਿੱਚ। ਇਹ ਇਹਦੇ ਉੱਪਰ ਯੋਕ ਦੇ ਉੱਪਰ ਵਰਕ ਹੈਗਾ ਤੇ ਇਹਦੇ ਉੱਤੇ ਕਲੀਆਂ ਪਾਈਆਂ ਗਈਆਂ ਨੇ ਅਠਾਰਾਂ ਕਲੀਆਂ ਦੇ ਵਿੱਚ। ਸੈਂਟਰ ਦੇ ਵਿੱਚ ਕੱਟ ਰੱਖਿਆ ਗਿਆ ਆ। ਟੋਟਲੀ ਹੈਂਡ ਵਰਕ ਆ, ਬਹੁਤ ਸੋਹਣਾ ਬਰੀਕੀ ਜਿਹਾ ਕੰਮ ਹੈ ਹੈਂਡ ਵਰਕ ਵਿੱਚ।
ਮੋਤੀਆਂ ਦੀ ਲੈਸ,
ਮੋਤੀਆਂ ਦੀ ਲੇਸ ਦੇ ਨਾਲ ਸਾਰੇ ਹੀ ਫਿਨਿਸ਼ਿੰਗ ਕੀਤੀ ਗਈ ਹੈ, ਅੰਡਰ ਫਿਨਿਸ਼ਿੰਗ ਸ਼ਿਮਰ ਦੇ ਨਾਲ ਹੈਗੀ।
ਅੰਡਰ ਫਿਨਿਸ਼ਿੰਗ ਸ਼ਿਮਰ ਨਾਲ।
ਬੈਕ ਫਰੰਟ ਨੂੰ ਮੋਤੀਆਂ ਦੀ ਲੇਸ ਦਿੱਤੀ ਗਈ ਹੈ।
ਹੂੰ ਫਰੰਟ ਬੈਕ ਕੰਮ ਹੈ ਕਲੀਆਂ 'ਚ।
ਫਰੰਟ ਬੈਕ ਕਲੀਆਂ ਦੇ ਵਿੱਚ ਕੰਮ ਹੈ, ਅਠਾਰਾਂ ਕਲੀਆਂ ਨੇਗੀਆਂ। ਸਲੀਵਸ ਦੇ ਉੱਪਰ ਵੀ ਕੰਮ ਹੈ, ਬਹੁਤ ਸੋਹਣਾ ਕੰਮ ਦਿੱਤਾ ਗਿਆ ਆ। ਬੈਕ ਤੇ ਲਟਕਣ ਲਗਾਏ ਗਏ ਨੇ, ਯੋਕ ਦੇ ਉੱਪਰ ਵੀ ਕੰਮ ਕੀਤਾ ਗਿਆ, ਬਹੁਤ ਸੋਹਣਾ ਕੰਮ ਕੀਤਾ ਗਿਆ, ਬਹੁਤ ਹੀ ਪਿਆਰਾ ਕੰਮ ਹੈ, ਤੁਸੀਂ ਦੇਖ ਸਕਦੇ ਹੋ। ਇਹ ਲੌਂਗ ਸ਼ਰਟ ਰੱਖੀ ਗਈ ਹੈਗੀ ਲਹਿੰਗੇ ਦੇ ਨਾਲ, ਬਹੁਤ ਸੋਹਣਾ ਕੰਮ ਕੀਤਾ ਗਿਆ ਆ। ਇਹਦੇ ਨਾਲ ਇਹ ਲਹਿੰਗਾ ਰੈਡੀ ਕੀਤਾ ਗਿਆ ਆ। ਇਹਦੇ ਵਿੱਚ ਚੌਵੀ ਕਲੀਆਂ ਪਾਈਆਂ ਗਈਆਂ ਨੇਗੀਆਂ। ਪੂਰੇ ਪੰਜ ਮੀਟਰ ਦੇ ਵਿੱਚ ਲਹਿੰਗੇ ਦਾ ਘੇਰ ਤਿਆਰ ਕੀਤਾ ਗਿਆ ਆ। ਨੀਚੇ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਬੈਕ ਫਰੰਟ ਪੂਰੇ ਤੇ ਕੰਮ ਆ। ਇਹਦੇ ਨਾਲ ਪਿਓਰ ਕਮਲ ਦਾ ਦੁਪੱਟਾ ਰੈਡੀ ਕੀਤਾ ਗਿਆ ਹੈ। ਦੁਪੱਟੇ ਦੇ ਫੋਰ ਸਾਈਡ ਦੇ ਉੱਪਰ ਪੂਰਾ ਹੈਵੀ ਬਾਰਡਰ ਦਿੱਤਾ ਗਿਆ ਹੈ ਤੇ ਫੋਰ ਸਾਈਡ ਤੇ ਹੀ ਪਰਲਸ ਵਾਲੀ ਲੇਸ ਤੇ ਅੰਡਰ ਫਿਨਿਸ਼ਿੰਗ ਸ਼ਿਮਰ ਦੇ ਨਾਲ ਕੀਤੀ ਗਈ ਹੈ। ਦੁਪੱਟੇ ਦੇ ਵਿੱਚ ਪੂਰਾ ਹੈਵੀ ਵਰਕ ਕੀਤਾ ਗਿਆ ਆ, ਵੇਲਾਂ ਦਿੱਤੀਆਂ ਗਈਆਂ ਨੇ। ਬਹੁਤ ਸੋਹਣਾ ਕੰਮ ਕੀਤਾ ਗਿਆ ਪੂਰੇ ਦੁਪੱਟੇ ਦੇ ਵਿੱਚ। ਬਹੁਤ ਹੀ ਸੋਹਣਾ ਪਿਆਰਾ ਜਿਹਾ ਦੁਪੱਟਾ ਰੈਡੀ ਕੀਤਾ ਗਿਆ ਸਾਰੇ ਦੁਪੱਟੇ ਦੇ ਵਿੱਚ। ਇਹ ਕਸਟਮਰ ਦੀ ਚੁਆਇਸ ਦੇ ਉੱਪਰ ਹੀ ਕਲਰ ਰੈਡੀ ਕੀਤਾ ਗਿਆ ਹੈ ਮਹਿਰੂਨ ਕਲਰ ਦਾ। ਤੁਸੀਂ ਆਪਣੀ ਚੁਆਇਸ ਦਾ ਕੋਈ ਵੀ ਕਲਰ ਰੈਡੀ ਕਰਵਾ ਸਕਦੇ ਹੋਗੇ। ਇਹ ਸੇਮ ਕਸਟਮਰ ਦਾ ਸੂਟ ਹੈ ਫਰੋਜੀ ਕਲਰ ਦੇ ਵਿੱਚ, ਇਹ ਵੀ ਕਰੇਪ ਦੇ ਉੱਪਰ ਰੈਡੀ ਕੀਤਾ ਗਿਆ ਹੈ। ਇਹਦੇ ਵੀ ਯੋਕ ਦੇ ਉੱਪਰ, ਗਲੇ ਦੇ ਉੱਪਰ ਕੰਮ ਕੀਤਾ ਗਿਆ ਹੈਂਡ ਵਰਕ ਦੇ ਵਿੱਚ। ਇਹਦੇ ਵਿੱਚ ਵੀ ਆਪਾਂ ਚੌਵੀ ਕਲੀਆਂ ਰੱਖੀਆਂ ਨੇਗੀਆਂ ਤੇ ਨੀਚੇ ਪੂਰਾ ਬਾਰਡਰ ਦੇ ਉੱਪਰ ਕੰਮ ਦਿੱਤਾ, ਨੀਚੇ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ।
ਬੈਕ ਫਰੰਟ ਤੇ ਪਿੱਛੇ ਲਟਕਣ ਲਗਾਏ ਗਏ ਨੇ। ਸਲੀਵਸ ਦੇ ਉੱਪਰ ਕੰਮ ਕੀਤਾ ਗਿਆ ਆ, ਪਰਲਸ ਪਲੱਸ ਥ੍ਰੈਡ ਵਰਕ। ਇਹ ਵੀ ਬਹੁਤ ਸੋਹਣਾ ਸੂਟ ਬਣਾਇਆ ਗਿਆ, ਕਲੀਆਂ ਵਾਲਾ Frock suit. ਇਹਦੇ ਨਾਲ ਸਲਵਾਰ ਰੈਡੀ ਕੀਤੀ ਹੈ। ਸਲਵਾਰ ਦੀ ਮੂਹਰੀ ਦੇ ਉੱਤੇ ਵੀ ਕੰਮ ਕੀਤਾ ਆ, ਵੇਲ ਦੇ ਕੇ ਪਲੱਸ ਫਲਾਵਰ ਦਿੱਤਾ ਗਿਆ ਆ। ਬਹੁਤ ਹੀ ਬਰੀਕੀ ਨਾਲ ਬੜਾ ਸਫਾਈ ਵਾਲਾ ਕੰਮ ਕੀਤਾ ਗਿਆ ਹੈ। ਬੜਾ ਪਿਆਰਾ ਕਲਰ ਕੰਬੀਨੇਸ਼ਨ ਹੈ। ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਹੈ। ਦੁਪੱਟੇ ਦੇ ਫੋਰ ਸਾਈਡ ਤੇ ਵੇਲ ਪਲੱਸ ਲੇਸ ਦੇ ਨਾਲ ਫਿਨਿਸ਼ਿੰਗ ਤੇ ਪੂਰੇ ਦੁਪੱਟੇ ਦੇ ਵਿੱਚ ਸਿੱਪੀ ਦੇ ਨਾਲ ਬੂਟੀ ਦਿੱਤੀ ਗਈ ਹੈ। ਵੀ ਬਹੁਤ ਸੋਹਣਾ ਦੁਪੱਟਾ ਤਿਆਰ ਹੋਇਆ ਹੋਇਆ ਆ ਤੇ ਬੜੀ ਪਿਆਰੀ ਲੁੱਕ ਆ ਰਹੀ ਹੈ। ਇਹ ਸੂਟ ਵੀ ਬਹੁਤ ਸੋਹਣਾ ਲੱਗ ਰਿਹਾ ਆ। ਇਹ ਸ਼ਾਰਟ ਲੈਂਥ ਦੇ ਵਿੱਚ ਪਿਓਰ ਸਿਲਕ ਦੇ ਉੱਪਰ ਸੂਟ ਤਿਆਰ ਕੀਤਾ ਆ। ਇਹਦੇ ਉੱਪਰ ਥ੍ਰੈਡ ਵਰਕ ਆ ਪੂਰਾ, ਨਾਲ ਤਿੱਲੇ ਦਾ ਦਬਕੇ ਦਾ ਕੰਮ ਹੋਇਆ, ਪਰਲਸ ਪਲੱਸ ਵਿੱਚ ਬੂਟੀ ਆ। ਇਹਦੀ ਸ਼ਿਮਰ ਦੇ ਨਾਲ ਪਾਈਪਿੰਗ ਪਲੱਸ ਅੰਡਰ ਫਿਨਿਸ਼ਿੰਗ ਹੋਈ ਹੋਈ ਹੈਗੀ। ਇਹਦੇ ਨਾਲ ਆਪਾਂ ਗਰਾਰਾ ਤਿਆਰ ਕੀਤਾ ਹੈ, ਜਿਹਦੇ ਫੁੱਲ ਵਰਕ ਹੋਇਆ ਹੋਇਆ ਆ, ਵਿਦਆਊਟ ਚੁੰਟਾ ਗਰਾਰਾ ਤਿਆਰ ਕੀਤਾ ਆ ਸਟ੍ਰੇਟ ਲੁੱਕ ਦੇ ਵਿੱਚ। ਇਹਦੀ ਵੀ ਬਹੁਤ ਪਿਆਰੀ ਲੁੱਕ ਆਂਦੀ ਹੈਗੀ। ਤੁਸੀਂ ਇੱਥੇ ਚੁੰਟਾ ਵੀ ਪਵਾ ਸਕਦੇ ਹੋ, ਵਿਦਆਊਟ ਚੁੰਟਾ ਵੀ ਰੱਖ ਸਕਦੇ ਹੋ, ਜਿੱਦਾਂ ਕਿ ਇਹ ਆਲਰੇਡੀ ਤਿਆਰ ਹੋਇਆ ਹੀ ਆ ਬਿਨਾਂ ਚੁੰਟਾ ਤੋਂ। ਸ਼ਰਾਰਾ ਗਰਾਰਾ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਕਰਵਾ ਸਕਦੇ ਹੋ, ਕਲਰ ਕੰਬੀਨੇਸ਼ਨ ਵੀ ਚੇਂਜ ਕਰਵਾ ਸਕਦੇ ਹੋਗੇ। ਇਹਦਾ ਦੁਪੱਟਾ ਇਹਦਾ ਦੁਪੱਟਾ ਆ। ਇਹਦੇ ਦੁਪੱਟੇ ਤੇ ਵੀ ਫੋਰ ਸਾਈਡ ਵੇਲ ਹੈਗੀ, ਪਰਲਸ ਨਾਲ ਕੰਮ ਹੋਇਆ ਹੋਇਆ ਸਾਰੇ ਸੂਟ 'ਚ ਵੀ, ਦੁਪੱਟੇ ਤੇ ਵੀ। ਤੇ ਇਹਦੀ ਅੰਡਰ ਫਿਨਿਸ਼ਿੰਗ ਹੈ ਜਿਹੜੀ ਉਹ ਸ਼ਿਮਰ ਦੇ ਨਾਲ ਹੋਈ ਹੋਈ ਆ। ਪਿਓਰ ਦਾ ਦੁਪੱਟਾ ਆ। ਇਹਦਾ ਕਲਰ ਨਾ ਤਾਂ ਰੈੱਡ ਆ ਤੇ ਨਾ ਹੀ ਮਹਿਰੂਨ ਆ, ਬਹੁਤ ਹੀ ਪਿਆਰਾ ਜਿਹਾ ਕਲਰ ਆ ਤੇ ਬੜਾ ਸੋਹਣਾ ਦੁਪੱਟਾ ਰੈਡੀ ਹੋਇਆ ਆ। ਬਹੁਤ ਪਿਆਰਾ, ਤੁਸੀਂ ਕਲਰ ਚੇਂਜ ਵੀ ਕਰ ਸਕਦੇ ਹੋ ਆਪਣੀ ਪਸੰਦ ਦੇ ਮੁਤਾਬਕ। ਬਹੁਤ ਸੋਹਣਾ ਸੂਟ ਤਿਆਰ ਹੋਇਆ ਹੈ ਵੀ। ਇੱਕ ਸੂਟ ਹੋਰ ਰੈਡੀ ਹੋਇਆ ਆ। ਇਹ ਵੀ ਸ਼ਾਰਟ ਲੈਂਥ ਦੇ ਵਿੱਚ ਹੀ ਸੂਟ ਰੈਡੀ ਹੋਇਆ ਆ। ਇਹ ਪਾਕਿਸਤਾਨੀ ਸਟਾਈਲ ਦੇ ਵਿੱਚ ਆ, ਹੈਂਡ ਵਰਕ ਦੇ ਵਿੱਚ ਹੈ ਇਹ ਸੂਟ ਵੀ।
ਇਹ ਬੈਲ ਸਲੀਵਸ ਨੇਗੀਆਂ, ਥ੍ਰੈਡ ਪਲੱਸ ਪਰਲ ਸਿੱਪੀ ਦੇ ਨਾਲ ਕੰਮ ਹੋਇਆ। ਇਹਦੇ ਨੈਕ ਦੇ ਉੱਪਰ ਕੰਮ ਆ, ਘੇਰੇ ਤੇ ਛੋਟੇ ਚਾਕ ਰੱਖ ਕੇ ਬਣਾਇਆ ਗਿਆ ਆ, ਸ਼ਿਮਰ ਦੇ ਨਾਲ ਇਹਦੀ ਫਿਨਿਸ਼ਿੰਗ ਆ। ਇਹਦਾ ਮੂਵ ਜਿਹਾ ਸ਼ੇਡ ਆ, ਬਹੁਤ ਸੋਹਣਾ ਵਾ, ਸਿਲਕ ਦੇ ਉੱਪਰ ਹੈ, ਰਾਅ ਸਿਲਕ ਦੇ ਉੱਪਰ, ਪਿਓਰ ਦੇ ਉੱਪਰ। ਇਹਦੇ ਨਾਲ ਅਸੀਂ ਸਲਵਾਰ ਰੈਡੀ ਕੀਤੀ ਆ। ਤੁਸੀਂ ਕੁਝ ਵੀ ਤਿਆਰ ਕਰਵਾ ਸਕਦੇ ਹੋ, ਸਲਵਾਰ, ਪੈਂਟ ਜਾਂ ਫਿਰ ਲਹਿੰਗੇ ਦੇ ਵਿੱਚ ਸਰਾਰਾ ਜਾਂ ਫਿਰ ਗਰਾਰਾ। ਇਹ ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਤਿਆਰ ਹੋਇਆ ਹੋਇਆ ਆ, ਤੁਸੀਂ ਕਿਸੇ ਵੀ ਤਰ੍ਹਾਂ ਕਰਵਾ ਸਕਦੇ ਹੋ। ਇਹ ਸਲਵਾਰ ਦੇ ਉੱਪਰ ਕੰਮ ਆ। ਇਹਦੇ ਨਾਲ ਜਿਹੜਾ ਦੁਪੱਟਾ ਆ, ਉਹ ਪਿਓਰ ਔਰਗੈਂਜ਼ਾ ਦਾ ਦੁਪੱਟਾ ਆ। ਦੁਪੱਟੇ ਦੇ ਫੋਰ ਸਾਈਡ ਦੇ ਉੱਪਰ ਵੇਲ ਆ ਤੇ ਅੰਡਰ ਫਿਨਿਸ਼ਿੰਗ ਸ਼ਿਮਰ ਨਾਲ ਦਿੱਤੀ ਗਈ ਆ। ਇਹਦਾ ਤੁਸੀਂ ਕਲਰ ਕੰਬੀਨੇਸ਼ਨ ਵੀ ਚੇਂਜ ਕਰ ਸਕਦੇ ਹੋਗੇ ਤੇ ਕਿਸੇ ਵੀ ਤਰੀਕੇ ਦੇ ਨਾਲ ਇਹਨੂੰ ਚੇਂਜ ਕਰ ਸਕਦੇ ਹੋ। ਪਾਕਿਸਤਾਨੀ ਸਟਾਈਲ ਦੇ ਵਿੱਚ ਸੂਟ ਬਣਿਆ ਹੋਇਆ ਆ ਸ਼ਾਰਟ ਲੈਂਥ ਦੇ ਵਿੱਚ। ਇੱਕ ਸੂਟ ਅਸੀਂ ਤੁਹਾਨੂੰ ਹੋਰ ਦਿਖਾਉਂਦੇ ਆ। ਇਹ ਵਾਲਾ ਸੂਟ ਜਾਰਜਟ ਦੇ ਉੱਪਰ ਬਣਿਆ ਹੈ। ਇਹ ਵਾਲਾ ਸੂਟ ਪਹਿਲਾਂ ਸਾਡੇ ਕੋਲ ਰੈੱਡ ਕਲਰ ਦੇ ਵਿੱਚ ਬਣਿਆ ਸੀਗਾ, ਇਹਦਾ ਅਸੀਂ ਕਲਰ ਚੇਂਜ ਕੀਤਾ, ਮੋਰ ਪੰਖੀਆ ਸ਼ੇਡ ਦਾ ਆ। ਇਹਦੇ ਸਲੀਵਸ ਦੇ ਉੱਪਰ ਵਰਕ ਆ, ਬੈਲ ਸਲੀਵਸ ਨੇਗੀਆਂ, ਹੈਵੀ ਸਲੀਵਸ। ਸ਼ਰਟ ਦਾ ਨੈਕ ਆ ਗਿਆ, ਪਲੱਸ ਘੇਰਾ, ਘੇਰੇ ਦੇ ਉੱਪਰ ਵਰਕ। ਇਹ ਪਹਿਲਾਂ ਰੈੱਡ ਦੇ ਉੱਪਰ ਸੀ, ਹੁਣ ਮੋਰ ਪੰਖੀਆ ਆ। ਇਹ ਸ਼ਰਟ ਹੈਗੀ, ਇਹ ਸਲਵਾਰ ਹੋ ਗਈ, ਵਾਈਟ ਕਲਰ ਦੀ ਸਲਵਾਰ। ਸਲਵਾਰ ਦੀ ਮੂਰੀ ਦੇ ਉੱਪਰ ਵਰਕ ਤੇ ਬਲੈਕ ਕਲਰ ਦੀ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਇਹਦਾ ਦੁਪੱਟਾ ਹੋ ਗਿਆ। ਸ਼ਰਟ ਨਾਲ ਦਾ ਸੈਂਟਰ ਰੱਖ ਕੇ ਦੁਪੱਟੇ ਦੇ ਫੋਰ ਸਾਈਡ ਤੇ ਵਾਈਟ ਕਲਰ ਨਾਲ ਕੱਟ ਵਰਕ ਤੇ ਪੱਲੇ ਵਾਈਟ ਕਲਰ ਦੇ ਡਿਜ਼ਾਈਨ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਸ ਨੂੰ ਕਸਟਮਾਈਜ਼ ਕਰਵਾ ਸਕਦੇ ਹੋ, ਕੋਈ ਵੀ ਕਲਰ ਕੰਬੀਨੇਸ਼ਨ ਰੱਖ ਕੇ ਇਸ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਤੁਸੀਂ ਜਿਹੜੇ ਵੀ ਸੂਟ ਨੇ, ਉਹਨਾਂ ਨੂੰ ਕਿਸੇ ਵੀ ਕਲਰ ਦੇ ਵਿੱਚ ਡਿਜ਼ਾਈਨ ਕਰਵਾ ਸਕਦੇ ਹੋਗੇ, ਕਲਰ ਚੇਂਜ ਕਰਵਾ ਸਕਦੇ ਹੋ। ਇਹਨਾਂ ਤੋਂ ਇਲਾਵਾ ਕੋਈ ਵੀ ਕਾਟਨ ਦੇ ਵਿੱਚ ਜਾਂ ਹੋਰ ਕਿਸੇ ਵੀ ਤਰ੍ਹਾਂ ਦੇ ਪ੍ਰਿੰਟ ਸੂਟ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ।